ਆਪਣੀ ਮਰਜ਼ੀ ਨਾਲ ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ ਨਹੀਂ ਚੱਲੂਗਾ। ਇਹ ਪੰਜਾਬ ਹੈ। ਬੀਜੇਪੀ ਨੂੰ ਸ਼ਾਇਦ ਪੰਜਾਬ ਦੇ ਕਲਚਰ ਦੀ ਅਜੇ ਸਮਝ ਨਹੀਂ ਹੈਗੀ। ਵੋਟਾਂ 'ਚ ਵੀ ਸਮਝ ਆ ਜਾਊਗੀ, ਜੇ ਨਹੀਂ ਆਈ ਤਾਂ ਪੰਜਾਬ ਵਾਲੇ ਲੋਕ ਜਿਹੜੇ ਨੇ ਸਮਝਾ ਦੇਣਗੇ ਫਿਰ ਕਿ ਜੇ ਤੁਹਾਨੂੰ ਇੱਥੋਂ ਵੋਟਾਂ ਨਹੀਂ ਪੈਂਦੀਆਂ, ਤੁਹਾਡੀ ਵਿਚਾਰਧਾਰਾ ਨੂੰ ਲੋਕ ਸਾਥ ਨਹੀਂ ਦਿੰਦੇ, ਇਹਦਾ ਮਤਲਬ ਤੁਸੀਂ ਧੌਣ ਮਰੋੜੋਗੇ, ਇਹਦਾ ਮਤਲਬ ਬਾਂਹ ਮਰੋੜੋਗੇ ਤੁਸੀਂ, ਮਤਲਬ ਸਾਡੇ ਤੋਂ ਆਹ ਪਾਸ ਕਰ ਦਿਓ, ਆਹ ਸਿੱਖਿਆ ਨਹੀਂ। ਅਸੀਂ ਹਰ ਰੋਜ਼ ਇਹਨਾਂ ਦੇ ਕੋਈ ਨਾ ਕੋਈ ਇਹਨਾਂ ਦਾ ਵਾਪਸ ਕਰਦੇ ਹਾਂ ਕਿ ਅਸੀਂ ਨਹੀਂ ਲਾਗੂ ਕਰਦੇ। ਜਿਹੜੇ ਸ਼ਰਧਾਲੂ ਨੇ ਗੁਰੂ ਨਾਨਕ ਸਾਹਿਬ ਦੀ ਮਨਾਉਣ ਵਾਸਤੇ ਜਯੰਤੀ, ਉਹਦੇ ਵਾਸਤੇ ਨਨਕਾਣਾ ਸਾਹਿਬ ਨਹੀਂ ਜਾ ਸਕਦੇ, ਪਹਿਲਾਂ ਉਹਨਾਂ ਨੂੰ ਜਵਾਬ ਦੇਤਾ ਸੀ, ਪਰ ਮੈਚ ਖੇਡੇ ਜਾ ਸਕਦੇ ਨੇ। ਬੀਬੀਐਮਬੀ 'ਚ ਸੱਠ ਪਰਸੈਂਟ ਪੰਜਾਬ ਦਾ ਹਿੱਸਾ ਹੈ। ਹੁਣ ਉਹ ਨੋਟੀਫਿਕੇਸ਼ਨ ਜਾਰੀ ਕਰ ਰਹੇ ਨੇ, ਅਸੀਂ ਇਹ 'ਚ ਹਰਿਆਣੇ ਦਾ ਵੀ, ਰਾਜਸਥਾਨ ਦਾ ਵੀ, ਹਿਮਾਚਲ ਦਾ ਵੀ ਮੈਂਬਰ। ਜਿਹੜੇ ਰਿਪੇਰੀਅਨ ਦੇ ਵਿੱਚ ਹੈ ਹੀ ਨਹੀਂ, ਤੁਸੀਂ ਉਹਨਾਂ ਨੂੰ ਕਿਵੇਂ ਪਾ ਸਕਦੇ? ਜਦੋਂ ਹੜ੍ਹ ਆਏ ਸੀਗੇ, ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਪੁੱਛਿਆ ਪਾਣੀ ਚਾਹੀਦਾ, ਉਹਨਾਂ ਨੇ ਲਿਖ ਕੇ ਦਿੱਤਾ ਹੁਣ ਸਾਨੂੰ ਪਾਣੀ ਨਹੀਂ ਚਾਹੀਦਾ। ਤੇ ਜਦੋਂ ਸਾਨੂੰ ਪਾਣੀ ਚਾਹੀਦਾ ਹੁੰਦਾ ਝੋਨੇ ਵਾਸਤੇ, ਉਦੋਂ ਕਹਿੰਦੇ ਨੇ ਸਾਨੂੰ ਪਾਣੀ ਦਿਓ ਜੀ। ਉਦੋਂ ਉਦੋਂ ਉਹ ਹਾਈ ਕੋਰਟ, ਸੁਪਰੀਮ ਕੋਰਟ ਤੱਕ ਚਲੇ ਜਾਂਦੇ ਨੇ। ਸੋ ਡੁੱਬਣ ਵਾਸਤੇ ਰੱਖੇ ਹੋਏ ਅਸੀਂ ਫਿਰ।